National Media ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦੇਖੋ, ਆਪ ਜੀ ਨੂੰ ਦਿਖਾ ਰਹੇ ਹਾਂ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਵੀ ਇਮਾਨਦਾਰੀ ਜਿੰਦਾ ਹੈ। ਦੇਖੋ, ਆਪ ਜੋ ਤਸਵੀਰਾਂ ਦੇਖ ਰਹੇ ਹੋ, ਇਸ ਤਸਵੀਰ ਦੇ ਵਿੱਚ ਇੱਕ ਜੋ ਟੀ-ਸ਼ਰਟ ਪਹਿਨੇ ਨੌਜਵਾਨ ਮੁੰਡਾ ਜੋ ਖੜਾ ਹੈ ਆਪ ਜੀ ਦੇ ਸਾਹਮਣੇ, ਇਹ ਨਾਭੇ ਦਾ ਨੌਜਵਾਨ ਮੁੰਡਾ ਆਟੋ ਥ੍ਰੀ ਵੀਲਰ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਦੇਖੋ, ਬੁੱਧਵਾਰ ਦੀ ਰਾਤ ਇਹ ਜਦੋਂ ਪਟਿਆਲਾ ਗੇਟ ਵਿੱਚ ਕੋਈ ਕੰਮ ਜਾ ਰਿਹਾ ਸੀ, ਇਸ ਨੂੰ ਜਾਂਦੇ ਹੋਏ ਇੱਕ ਪਰਸ ਹਥਿਆਇਆ। ਉਸ ਪਰਸ ਵਿੱਚ ਜ਼ਰੂਰੀ ਕਾਗਜ਼ਾਤ ਔਰ ਕੁਝ ਪੈਸੇ ਸਨ। ਇਸ ਨੇ ਉਸ ਮਾਲਕ ਦੀ ਜਾਂਚ ਪੜਤਾਲ ਕਰਕੇ ਆਖਰ ਉਸ ਨੂੰ ਲੱਭ ਲਿਆ। ਜੋ ਇਹ ਮਾਲਕ ਪਰਸ ਵਾਲਾ ਸੀ, ਇਹ ਹਰਿਆਣਾ ਖੁਰਦ ਦਾ ਹੈ, ਵਾਸੀ ਹੈ। ਫਿਰ ਇਹ ਨੌਜਵਾਨ ਉਸਦੇ ਘਰੇ ਜਾ ਕੇ ਉਸਦਾ ਪਰਸ, ਜ਼ਰੂਰੀ ਕਾਗਜ਼ਾਤ ਔਰ ਜੋ ਪੈਸੇ ਸਨ, ਇਸ ਨੇ ਉਸ ਮਾਲਕ ਦੇ ਘਰਦਿਆਂ ਦੇ ਸਪੁਰਦ ਕੀਤੇ ਔਰ ਜੋ ਕਹਿ ਦਈਏ ਇਮਾਨਦਾਰੀ ਦਾ ਇੱਕ ਬਹੁਤ ਬੜਾ ਪਾਤਰ ਬਣਿਆ। ਕਹਿ ਸਕਦੇ ਹਾਂ ਕਿ ਹਾਂ ਭਾਈ, ਇਮਾਨਦਾਰੀ ਅਜੇ ਵੀ ਜਿੰਦਾ ਹੈ। ਸੋ ਇਹਨਾਂ ਬਜ਼ੁਰਗਾਂ ਨੇ ਵੀ ਇਸ ਨੂੰ ਬਹੁਤ ਅਸ਼ੀਰਵਾਦ ਦਿੱਤਾ ਔਰ ਇਸ ਦਾ ਸ਼ੁਕਰਾਨਾ ਅਦਾ ਕੀਤਾ ਕਿ ਭਾਈ, ਮਾਲਕ ਤੈਨੂੰ ਤੇਰੀ ਤਰੱਕੀ ਵਿੱਚ ਭਾਗ ਲਾਵੇ, ਤੇਰੇ ਬੱਚਿਆਂ ਨੂੰ ਉਮਰ ਲਾਵੇ। ਸੋ ਇੰਨਾ ਕਹਿੰਦੇ ਹੋਏ ਧੰਨਵਾਦ ਕਰਦੇ ਹਾਂ ਜੀ। ਸੋ ਧੰਨਵਾਦ ਜੀ।